ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਸਾਰੇ ਵੀਵਰ ਨੂੰ, ਸਾਰੇ ਭੈਣਾਂ ਭਰਾਵਾਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਬੜਾ ਵਧੀਆ ਦਿਨ ਹੈ, ਅੱਜ ਠੰਡ ਦਾ ਦਿਨ ਹੋ ਗਿਆ। ਅੱਜ ਪਹਿਲਾਂ ਤਿੰਨ ਕੁ ਦਿਨ ਮੀਂਹ ਪੈਂਦਾ ਰਿਹਾ ਤੇ ਅੱਜ ਮੀਂਹ ਤੋਂ ਬਾਅਦ ਫਿਰ ਅੱਜ ਵਧੀਆ ਦਿਨ ਵੀ ਨਿਕਲਿਆ ਤੇ ਅੱਜ ਹੇਲੋਵੀਨ ਵੀ ਆ ਤੇ ਬੜਾ ਵਧੀਆ ਮੌਸਮ ਵੀ ਅੱਜ ਬਹੁਤ ਵਧੀਆ ਹੋ ਗਿਆ। ਤੇ ਹੁਣ ਮੌਸਮ ਅੱਜ ਚੇਂਜ ਹੋ ਗਿਆ, ਕਾਫੀ ਕਾਫੀ ਮੌਸਮ ਚੇਂਜ ਹੋ ਗਿਆ ਅੱਗੇ ਨਾਲੋਂ। ਤੇ ਹੁਣ ਅੱਜ ਧੁੱਪ ਐਨ ਵਧੀਆ ਨਿਕਲੀ ਆ, ਅੱਜ ਹਫ਼ਤੇ ਬਾਅਦ ਧੁੱਪ ਜਾ ਕੇ ਨਿਕਲੀ ਆ। ਬਹੁਤ ਸੋਹਣਾ ਵੈਦਰ ਅੱਜ ਲੱਗਾ। ਤੇ ਬਾਕੀ ਅੱਜ ਲੋਕਾਂ ਨੇ ਹੇਲੋਵੀਨ ਮਨਾਉਣਾ ਆਪਣਾ ਬਹੁਤ ਬਹੁਤ, ਤੇ ਨਿਆਣਿਆਂ ਨੇ ਇਕੱਠੇ ਹੋਣਾ। ਤੇ ਅਸੀਂ ਆਪਣੇ ਹਿਸਾਬ ਨਾਲ ਆਪਣਾ ਹੇਲੋਵੀਨ ਕਰ ਲਈਦਾ। ਅਸੀਂ ਆਰਾਮ ਨਾਲ ਠੰਡ ਦੇ ਲਈ ਆਪਣੀਆਂ ਪਿੰਨੀਆਂ ਬਣਾ ਕੇ ਰੱਖ ਲਈਆਂ ਤੇ ਅਸੀਂ ਪਿੰਨੀਆਂ ਬਣਾ ਕੇ ਰੱਖ ਲਈਆਂ, ਸਾਡਾ ਤਾਂ ਉਹੀ ਹੇਲੋਵੀਨ ਆ। ਨਿਆਣਿਆਂ ਨੇ ਕੈਂਡੀਆਂ ਖਾਣੀਆਂ ਹੁੰਦੀਆਂ, ਨਿਆਣੇ ਠੰਡ ਦੇ ਵਿੱਚ ਜ਼ਿਆਦਾ ਆਈਸਕ੍ਰੀਮ ਜ਼ਿਆਦਾ ਖਾਣੀ ਹੁੰਦੀ ਆ। ਤੇ ਸਾਨੂੰ ਆਪਣਾ ਪਿੰਨੀਆਂ ਦਾ ਹੁੰਦਾ ਜਾਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਹੁੰਦਾ, ਅਸੀਂ ਆਪਣਾ ਪਿਛੋਕੜ ਭੁੱਲ ਨਹੀਂ ਹੁੰਦਾ। ਤੇ ਉਹ ਜ਼ਰੂਰੀ ਫਿਰ ਮਤਲਬ ਹੁੰਦਾ ਨਾ ਬੜਾ, ਕਿਉਂਕਿ ਆਪਣੇ ਪਹਿਲਾਂ ਹੀ ਪੰਜਾਬ ਵਿੱਚ ਸਾਡੇ ਰਚਿਆ ਹੁੰਦਾ ਉਹ ਚੀਜ਼ਾਂ, ਤੇ ਇੱਥੇ ਵੀ ਉਹ ਚੀਜ਼ਾਂ ਚੰਗੀਆਂ ਲੱਗਦੀਆਂ ਆ। ਰੋਟੀ ਮੱਕੀ ਦੀ ਹੋਵੇ, ਅੱਜ ਕੱਲ੍ਹ ਠੰਡ ਦੇ ਵਿੱਚ ਸਰ੍ਹੋਂ ਦਾ ਸਾਗ ਹੋਵੇ, ਦਹੀਂ ਹੋਵੇ, ਨਾਲ ਲੱਸੀ ਹੋਵੇ, ਤੇ ਉਹ ਚੀਜ਼ਾਂ ਮਤਲਬ ਅਸੀਂ ਮਤਲਬ ਆਪਣੇ ਲਈ ਬਣਾਉਂਦੇ ਹਾਂ। ਤੇ ਇੱਥੇ ਦੇ ਬੱਚੇ ਨੇ ਹੁਣ ਆਪਣੇ ਹਿਸਾਬ ਨਾਲ ਸੋਚਣਾ ਹੁੰਦਾ, ਸਾਨੂੰ ਆਹ ਬਣਾ ਦਿਓ, ਸਾਨੂੰ ਆਹ ਬਣਾ ਦਿਓ। ਉਹਨਾਂ ਨੇ ਆਪਣੇ ਆਪ ਹੀ ਉਹਨਾਂ ਨੇ ਵੀ ਹੈਲੋਵੀਨ ਦਾ ਤਿਆਰ ਕਰ ਲਿਆ ਘਰ ਸਮਾਨ, ਕੁਝ ਕੁੱਕੀਆਂ ਬਣਾ ਲਈਆਂ ਆਪੇ ਹੀ, ਹੋਮਮੇਡ ਕੁੱਕੀਆਂ ਬਣਾ ਕੇ ਆਪਣੇ ਰੱਖ ਲਈਆਂ ਨਿਆਣੇ ਖਾਣ ਨੂੰ, ਤੇ ਉਹ ਬਣਾ ਲਾ। ਸਾਨੂੰ ਇਹ ਹੁੰਦਾ ਸੀਗਾ ਦੁਸਹਿਰੇ ਦੀਵਾਲੀਆਂ ਦੇ ਵਿੱਚ ਜਾ ਕੇ ਅਸੀਂ ਅਸੀਂ ਤਾਂ ਘਰਾਂ ਵਿੱਚ ਸਾਡੀ ਮਾਈ ਜਿੱਦਾਂ ਹੁੰਦੇ ਮਾਤਾ ਸਾਡੇ, ਉਹਨਾਂ ਸ਼ੱਕਰ ਪਾਰੇ ਬਣਾ ਲੈਂਦੇ ਹੁੰਦੇ ਸੀਗੇ। ਹਾਂਜੀ, ਸ਼ੱਕਰ ਪਾਰੇ ਬਣਾ ਲੈਣੇ ਜਾਂ ਮਟਰੀ ਕੱਢ ਲੈਣੀ, ਹੈ ਨਾ। ਤੇ ਇੱਥੇ ਬੱਚਿਆਂ ਦਾ ਆਪਣੇ ਸ਼ੌਕ ਆ, ਉਹਨਾਂ ਨੇ ਆਪਣੇ ਉਸ ਹਿਸਾਬ ਨਾਲ ਚੱਲਣਾ ਹੈਗਾ। ਉਹ ਚੀਜ਼ਾਂ ਸਾਡੀਆਂ ਨੂੰ ਲਾਈਕ ਨਹੀਂ ਕਰਦੇ, ਜੇ ਚੰਗੀ ਚੀਜ਼ ਉਹ ਲਾਈਕ ਕਰ ਲੈਂਦੇ ਆ, ਨਹੀਂ ਤਾਂ ਮਾੜੀ ਮੋਟੀ ਚੀਜ਼ ਨੂੰ ਉਹ ਲਾਈਕ ਨਹੀਂ ਜਿੱਦਾਂ ਕਰਦੇ। ਮਤਲਬ ਉਹਨਾਂ ਨੇ ਆਪਣੇ ਹਿਸਾਬ ਨਾਲ ਬਣਾਉਣੀ ਜਿੱਦਾਂ ਜਿੱਦਾਂ ਆਪਣੀ ਚੀਜ਼। ਤੇ ਅੱਜ ਜਿਹੜਾ ਮੈਂ ਬੈਠੇ ਸੀ ਪਾਰਕ ਵਿੱਚ ਆਏ ਸੀ, ਅੱਜ ਲੇਟ ਨਿਕਲੇ ਆ, ਸਵੇਰੇ ਸਵੇਰੇ ਜ਼ਿਆਦਾ ਠੰਡ ਸੀ। ਸਵੇਰੇ ਤਾਂ ਬਹੁਤ ਜ਼ਿਆਦਾ ਟੈਂਪਰੇਚਰ ਡਾਊਨ ਸੀਗਾ, ਸੈਂਤੀ ਸੀਗਾ, ਹੁਣ ਧੁੱਪ ਨਿਕਲੀ ਆ ਤੇ ਹੁਣ ਵਧੀਆ ਵੈਦਰ ਅੱਜ ਮਤਲਬ ਲੱਗਾ ਤੇ ਬੜਾ ਵਧੀਆ ਹੈਗਾ ਮੌਸਮ। ਤੇ ਅੱਜ ਤਾਂ ਮੂੰਗਫਲੀ ਰੇੜੀਆਂ ਖਾਣ ਵਾਲਾ ਤੇ ਦਿਨ ਆ। ਉਹਦਾ ਪੱਤੇ ਅਸੀਂ ਜਦੋਂ ਪਹਿਲਾਂ ਆਏ ਸੀ ਤਾਂ ਪੱਤੇ ਬਹੁਤ ਜ਼ਿਆਦਾ ਸੀ, ਹੁਣ ਸਾਰੇ ਝੜ ਗਏ, ਥੋੜ੍ਹੇ ਜਿਹੇ ਰਹਿ ਗਏ ਆ ਬਸ। ਜਿੱਦਾਂ ਮਤਲਬ ਇਹ ਵੀ ਹੋਰ ਪੰਜ ਸੱਤ ਦਿਨ ਦੇ ਵਿੱਚ ਇਹ ਵੀ ਸਾਰੇ ਥੱਲੇ ਆ ਜਾਣੇ ਆ ਤੇ ਬਿਲਕੁਲ ਐਨ ਜਿਹੜੇ ਰੁੱਖ ਆ ਉਹ ਰੁੰਡ ਹੋ ਜਾਣੇ ਬਿਲਕੁਲ ਸਾਰੇ। ਤੇ ਆਹ ਦੇਖੋ ਥੱਲੇ ਦੇਖਦੇ ਸੀ, ਆਹ ਦੇਖਦੇ ਕਿੱਦਾਂ ਪਏ ਆ ਪੱਤੇ। ਤੇ ਨਾਲ ਇੱਥੇ ਪਾਰਕ ਹੈਗੀ ਆ ਇਹ, ਤੇ ਨਾਲ ਨਾਲ ਫਿਰ ਇਹਨਾਂ ਨੂੰ ਜਿੱਦਾਂ ਇਹਨਾਂ ਦੇ ਕਮੇਟੀ ਵਾਲੇ ਆਉਂਦੇ ਆ, ਫਿਰ ਉਹ ਸਾਰਾ ਕਲੀਨ ਕਰਕੇ ਜਾਂਦੇ ਆ। ਵੇਖੋ ਬੱਚੇ ਖੇਡਦੇ ਹੋਏ ਤਿਲਕ ਨਾ ਜਾਣ ਵਿੱਚੋਂ, ਕਈ ਵਾਰੀ ਪੈਰ ਵੀ ਫਿਸਲ ਜਾਂਦਾ ਬੱਚੇ, ਮਤਲਬ ਜਿੱਦਾਂ ਕਿਉਂਕਿ ਰਾਤ ਮੀਂਹ ਪੈ ਕੇ ਹਟਿਆ ਨਾ, ਤਾਂ ਫਿਰ ਉਹ ਸਫਾਈ ਸਫੂਈ ਚੰਗੀ ਤਰ੍ਹਾਂ ਕਰਕੇ ਜਾਂਦੇ ਆ ਚੰਗੀ ਤਰ੍ਹਾਂ, ਤੇ ਬੱਚਿਆਂ ਨੂੰ ਪ੍ਰੋਬਲਮ ਨਾ ਆਵੇ ਨਾ। ਤੇ ਬਾਕੀ ਰੁੱਤ ਦੇ ਨਾਲ ਸਾਰਾ ਕੁਛ ਹੁੰਦਾ ਆ। ਤੇ ਜਿੱਦਾਂ ਸਾਡੇ ਦੁ- ਦੁਸਹਿਰੇ ਦੀਵਾਲੀ ਆ ਮਨਾਉਂਦੇ ਆ ਅਸੀਂ, ਇੱਥੇ ਬਸ ਹੈਲੋਵੀਨ ਆ ਉਹ ਮਨਾਉਂਦੇ ਆ। ਕੁਦਰਤੀ ਚਲੋ ਇਹਦੇ ਇਹਦੇ ਉੱਤੇ ਠੰਡ ਆਟੋਮੈਟਿਕਲੀ ਠੰਡ ਹੋ ਜਾਂਦੀ ਆ। ਜਿੱਦਾਂ ਤਿੰਨ ਚਾਰ ਦਿਨ ਸਿਰਫ ਮੀਂਹ ਰਿਹਾ, ਅੱਜ ਠੰਡਾ ਵੀ ਦਿਨ ਪੂਰਾ ਤੇ ਲ- ਦਿਨ ਉੱਦਾਂ ਵੀ ਬਹੁਤ ਸੋਹਣਾ ਲੱਗਾ ਆ, ਉੱਦਾਂ ਵੀ ਠੰਡ ਠੰਡ ਆ ਜਿੱਦਾਂ ਕਾਫੀ, ਤੇ ਫਿਰ ਵੀ ਬਹੁਤ ਵਧੀਆ। ਮਤਲਬ ਪਰਮਾਤਮਾ ਕਹਿੰਦੇ ਆ ਦਿਨ ਤਿਉਹਾਰਾਂ ਨਾਲ ਹੀ ਹੁੰਦਾ ਮਤਲਬ ਨਾ ਸਾਰਾ ਕੁਛ। ਅੱਜ ਦੇ ਜ਼ਮਾਨੇ ਵਿੱਚ ਤਾਂ ਮਤਲਬ ਜਿਹੜੇ ਬਿਜ਼ਨਸ ਵੀ ਆ ਉਹ ਦਿਨ ਤਿਉਹਾਰਾਂ ਦੇ ਉੱਤੇ ਹੀ ਚੱਲਦੇ ਆ। ਸੋ ਅੱਜ ਕੱਲ੍ਹ ਸਾਡੇ ਲੋਕਾਂ ਨੂੰ ਕੀ ਹੁੰਦਾ ਆ ਇੰਡੀਆ ਦੇ ਵਿੱਚ, ਕਈ ਲੋਕ ਆ ਦੀਵਾਲੀ ਨਾ ਮਨਾਓ, ਦੁਸਹਿਰਾ ਨਾ ਮਨਾਓ, ਆਹ ਨਾ ਕਰੋ, ਆਹ ਨਾ ਕਰੋ, ਕਿੰਨੀਆਂ ਚੀਜ਼ਾਂ ਉਹ ਮਤਲਬ ਇੱਦਾਂ ਬੰਦ ਕਰ ਦਿੰਦੇ। ਪਿਛੋਕੜ ਆ ਭੁੱਲ ਨਹੀਂ ਹੁੰਦੇ ਲੋਕਾਂ ਤੋਂ ਨਾ, ਪਿਛੋਕੜ ਭੁੱਲ ਨਹੀਂ ਹੁੰਦੇ, ਮਤਲਬ ਜਿੱਦਾਂ ਵੀ ਆਪਣੇ ਦਿਨ ਤਿਉਹਾਰ ਹੁੰਦੇ ਆ। ਤੇ ਇੱਥੇ ਜਿਹੜੇ ਆ ਹੁਣ ਇੱਥੇ ਲੋਕ, ਇੱਥੇ ਜਿੰਨਾ ਬਿਜ਼ਨਸ ਤਿਉਹਾਰਾਂ ਦੇ ਉੱਤੇ ਆ, ਹੁਣ ਇੱਥੇ ਜਿਹੜਾ ਵੀ ਹੈਲੋਵੀਨ 'ਤੇ ਕਿੰਨਾ ਬਿਜ਼ਨਸ ਹੁੰਦਾ, ਫਿਰ ਆਹ ਜਿਹੜਾ ਕ੍ਰਿਸਮਸ ਆ ਉਹਦੇ 'ਤੇ ਬੜਾ ਬਿਜ਼ਨਸ ਹੁੰਦਾ ਆ, ਤੇ ਹੋਰ ਜਿੱਦਾਂ ਮਤਲਬ ਕਈ ਤਿਉਹਾਰ ਆ ਜਿਹਨਾਂ ਉੱਤੇ ਜ਼ਿਆਦਾ ਬਿਜ਼ਨਸ ਹੁੰਦਾ ਆ। ਤੇ ਕਰਕੇ ਮਤਲਬ ਇਹ ਲੋਕੀ ਬਿਜ਼ਨਸ ਨਾਲ ਚੱਲਦੇ ਆ। ਜਿੰਨਾ ਸਮਾਨ ਇਹਨਾਂ ਦਾ ਬਿਜ਼ਨਸ ਦੇ ਉੱਤੇ ਵਿਕਦਾ ਆ, ਉਨਾ ਹੋਰ ਹੋਰ ਆਮ ਨਹੀਂ ਵਿਕਦਾ ਹੈਗਾ ਜਿੱਦਾਂ ਨਾ। ਤੇ ਇਸ ਕਰਕੇ ਇਹਨਾਂ ਨੂੰ ਇਹਦੇ ਵਿੱਚ ਫਾਇਦਾ ਬਹੁਤ ਹੁੰਦਾ ਆ। ਹਾਂਜੀ, ਅੱਜ ਕੱਲ੍ਹ ਤਾਂ ਚਲੋ ਹੁਣ ਕਰੋਨਾ ਚੱਲਦਾ ਕਰਕੇ ਇਸ ਕਰਕੇ ਹੁਣ ਥੋੜ੍ਹਾ ਜਿਹਾ ਮਤਲਬ ਬਹੁਤ ਘੱਟ ਗਿਆ, ਅੱਗੇ ਨਾਲੋਂ ਬਿਜ਼ਨਸ ਵੀ ਬਹੁਤ ਘੱਟ ਗਏ ਆ। ਤੇ ਨਹੀਂ ਤਾਂ ਅੱਜ ਕੱਲ੍ਹ ਤਾਂ ਇੰਨੀਆਂ ਰੌਣਕਾਂ ਹੁੰਦੀਆਂ ਸੀ ਘਰਾਂ ਦੇ ਮੂਹਰੇ, ਮਤਲਬ ਲੱਗਾ ਹੁੰਦਾ ਸਮਾਨ ਲੋਕਾਂ ਲਾਇਆ ਹੁੰਦਾ ਸੀਗਾ, ਤੇ ਅੱਗੇ ਕੋਈ ਵੀ ਇੱਦਾਂ ਦਾ ਘਰ ਖਾਲੀ ਨਹੀਂ ਸੀ ਜਿੱਥੇ ਨਾ ਲੱਗਾ ਹੋਵੇ ਨਾ ਹੈਲੋਵੀਨ ਦਾ। ਤੇ ਅੱਜ ਕੱਲ੍ਹ ਬਸ ਕਰਕੇ ਇੱਕ ਬਲਾਕ ਦੇ ਵਿੱਚ ਮਸੀਂ ਇੱਕੋ ਹੀ ਮਿਲੂਗਾ ਤੁਹਾਨੂੰ ਜਾਂ ਦੋ ਵੱਧ ਤੋਂ ਵੱਧ ਵੀ, ਤੇ ਮਤਲਬ ਹੈ ਨਹੀਂ ਜਾਂ ਇੰਨਾ ਬਿਜ਼ਨਸ ਨਾ। ਪਰ ਫਿਰ ਜਿੰਨਾ ਵੀ ਹੈਗਾ, ਕਿਉਂਕਿ ਲੋਕੀ ਬਿਮਾਰੀ ਤੋਂ ਡਰਦੇ ਆ, ਬੱਚਿਆਂ ਨੂੰ ਹੁਣ ਬਾਹਰ ਕੱਢਣ ਤੋਂ ਵੀ ਡਰਦੇ ਆ। ਤੇ ਸ਼ਾਮ ਨੂੰ ਕੁਛ ਤਾਂ ਹੋਊਗਾ, ਫਰਕ ਹੋਊਗਾ ਥੋੜ੍ਹਾ ਬਹੁਤਾ, ਲੋਕੀ ਬੱਚੇ ਆਉਣਗੇ, ਸੈਲੀਬ੍ਰੇਟ ਥੋੜ੍ਹਾ ਬਹੁਤਾ ਕਰਨਗੇ, ਲੇਕਿਨ ਬਿਮਾਰੀ ਤੋਂ ਡਰਨਾ ਪੈਂਦਾ ਫਿਰ ਵੀ। ਮਤਲਬ ਕਿਉਂਕਿ ਹੁਣ ਕੇਸ ਫਿਰ ਦੁਬਾਰਾ ਜਿਹੜੇ ਆ ਹੈਲ ਮਤਲਬ ਜਿਹੜਾ ਥੋੜ੍ਹਾ ਕਰੋਨਾ ਠੰਡ ਕਰਕੇ ਨਾ ਥੋੜ੍ਹੇ ਜਿਹਾ ਵਧਣੇ ਸ਼ੁਰੂ ਹੋ ਗਏ ਆ ਹੁਣ ਕੇਸ। ਕਰਕੇ ਮਤਲਬ ਥੋੜ੍ਹਾ ਕੇਅਰਫੁੱਲ ਰਹਿਣਾ ਬਹੁਤ ਜ਼ਰੂਰੀ ਆ ਮਾਂ ਪਿਓ ਨੂੰ ਵੀ, ਬੱਚਿਆਂ ਵਾਸਤੇ ਵੀ, ਜਿੰਨਾ ਵੀ ਹੋ ਸਕਦਾ ਮਤਲਬ ਨਾ। ਤੇ ਮਤਲਬ ਹੁਣ ਇਹੀ ਆ ਕਿ ਮਤਲਬ ਜਿੰਨਾ ਹੋ ਸਕਦਾ ਉਨਾ ਹੀ ਮਤਲਬ ਕੇਅਰਫੁੱਲ ਫੁੱਲ ਰਹਿਣਾ ਪੈਣਾ ਸਾਨੂੰ ਬੱਚੇ ਨਾਲ, ਪਰਿਵਾਰ ਨਾਲ। ਤੇ ਬਾਕੀ ਹੈਲੋਵੀਨ ਦਾ ਬਹੁਤ ਵਧੀਆ ਦਿਨ ਹੁੰਦਾ ਆ, ਮਤਲਬ ਬੜੇ ਬੱਚੇ ਸੋਹਣੇ ਲੱਗਦੇ ਜਦੋਂ ਬਣੇ ਹੁੰਦੇ ਆ। ਕੋਸ਼ਿਸ਼ ਕਰਾਂਗੇ ਜੇ ਅੱਜ ਸ਼ਾਮ ਨੂੰ ਥੋੜ੍ਹਾ ਜਿਹਾ ਹੋ ਸਕਿਆ ਤੇ ਬੱਚਿਆਂ ਨੂੰ ਜੇ ਆਉਣਗੇ ਤਾਂ ਜ਼ਰੂਰ ਆਪਾਂ ਥੋੜ੍ਹੀ ਥੋੜ੍ਹੀ ਮੂਵੀ ਨਾਲ ਬਣਾ ਕੇ ਤੁਹਾਨੂੰ ਸ਼ੇਅਰ ਕਰਾਂਗੇ ਆਪਣੇ ਸਾਰੇ ਪਰਿਵਾਰ ਨਾਲ। ਤੇ ਬਾਕੀ ਹੋਰ ਸਭ ਠੀਕ ਠਾਕ ਆ। ਤੇ ਚਲੋ ਫਿਰ ਬਾਕੀ ਆਪਣੇ ਪਰਿਵਾਰ ਦੇ ਨਾਲ ਰਲ ਕੇ ਸਾਰੇ ਜਾਣੇ ਜਿਹੜੇ ਵੀ ਇੱਥੇ ਆ ਭਾਈ ਭੈਣ ਭਰਾ ਉਹ ਮਨਾਓ, ਕੈਨੇਡਾ ਵਾਲੇ ਕੈਨੇਡਾ 'ਚ ਮਨਾਓ, ਬਾਕੀ ਇੰਡੀਆ ਵਿੱਚ ਤਾਂ ਜਿੱਦਾਂ ਉੱਥੇ ਤਿਉਹਾਰ ਹੈ ਉਹਦੇ ਮੁਤਾਬਕ ਮਨਾਓ। ਤੇ ਬਾਕੀ ਸਾਰੇ ਪਰਿਵਾਰ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਬਹੁਤ ਬਹੁਤ ਹੈਲੋਵੀਨ ਦੀਆਂ ਜਿਹੜੀਆਂ ਮੁਬਾਰਕਾਂ ਦਿੰਦਾ ਜਿਹੜੇ ਵੀ ਮਨਾਉਂਦੇ ਇਹਨਾਂ ਚੀਜ਼ਾਂ ਨੂੰ। ਤੇ ਇੰਗਲੈਂਡ ਵਾਲੇ ਵੀ ਮੇਰੇ ਖਿਆਲ ਮਨਾਉਂਦੇ ਆ। ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਚਲੋ ਫਿਰ ਆਪਾਂ ਤੇ ਇਹੀ ਆ ਬਸ, ਸਾਰੇ ਰਲ ਮਿਲ ਕੇ ਮਨਾਓ, ਆਪਣੇ ਪਰਿਵਾਰ ਦੇ ਨਾਲ ਮਿਲ ਕੇ ਰਹੋ, ਸਾਰੇ ਖੁਸ਼ੀਆਂ ਮਨਾਓ, ਪਰ ਕੇਅਰਫੁਲ ਰਹੋ ਕਰੋਨਾ ਤੋਂ ਵੀ, ਜਿੰਨਾ ਹੋ ਸਕਦਾ ਉਨਾ ਹੀ ਮਤਲਬ ਬਚ ਕੇ ਰਹਿਣਾ ਵੀ ਜ਼ਰੂਰੀ ਆ ਸਾਨੂੰ, ਤੇ ਕੇਅਰਫੁਲ ਰਹਿਣਾ ਜ਼ਰੂਰੀ ਆ, ਕਿਉਂਕਿ ਬਿਮਾਰੀਆਂ ਤੋਂ ਬਚਣਾ ਪੈਂਦਾ ਆ। ਤੇ ਅੱਜ ਦੇ ਜ਼ਮਾਨੇ ਵਿੱਚ ਤਾਂ ਸਾਨੂੰ ਮਤਲਬ ਬਹੁਤ ਜ਼ਰੂਰੀ ਹੈ ਇਹਨਾਂ ਚੀਜ਼ਾਂ ਦੇ ਵਾਸਤੇ। ਤੇ ਬਾਕੀ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਚਲੋ ਠੀਕ ਆ ਸਾਰੇ ਪਰਿਵਾਰ। ਤੇ ਚਲੋ ਜੀ ਮਿਲਦੇ ਆ ਫਿਰ। ਜੇ ਮੂਵੀ ਚੰਗੀ ਲੱਗੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਚਲੋ ਅੱਗੇ ਫਿਰ ਮਿਲਾਂਗੇ ਨੈਕਸਟ ਮੂਵੀ ਨਾਲ। Thank you very much ਸਾਰਿਆਂ ਦਾ। ਐਨੀ ਆਵਾਜ਼ ਆ ਜਾਏ ਪੂਰੀ ਵਧੀਆ। ਉਹਦੇ ਮੂਹਰੇ ਕੁਛ ਬਣਾ ਦੇ।
ਮਿਊਜ਼ਿਕ ਲਾ ਕੇ ਪਾ ਦੂੰਗੀ।
ਆਇਆ ਬਣ ਗਿਆ।